ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਅੱਜ ਦੀ ਵੀਡੀਓ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ Deep Sardarni ਦੇ ਬਾਰੇ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਅੱਜ ਤੋਂ ਤਿੰਨ ਚਾਰ ਦਿਨਾਂ ਪਹਿਲਾਂ Deep Sardarni ਦੇ ਭਰਾ ਦੀ ਡੈਥ ਹੋ ਚੁੱਕੀ ਸੀ ਤੇ ਉਸ ਦੇ ਬਾਰੇ ਦੋਸਤੋ ਹੁਣ Deep Sardarni ਨੇ ਵੀ ਆਪਣੇ YouTube ਦੇ ਉੱਤੇ ਇੱਕ ਵਲੋਗ ਪਾਇਆ। ਉਸ ਵਲੋਗ ਦੇ ਵਿੱਚ ਕੁਝ ਦੁੱਖ ਭਰੀਆਂ ਗੱਲਾਂ ਵੀ ਕੀਤੀਆਂ। ਆਓ ਤੁਹਾਨੂੰ ਵੀ ਵਿਖਾਉਂਦੇ ਹਾਂ ਇੱਕ ਛੋਟੇ ਜਿਹੇ ਵੀਡੀਓ ਕਲਿੱਪ।
ਜਿਨ੍ਹਾਂ ਦਾ ਕੋਈ ਵੀ ਨਹੀਂ ਹੁੰਦਾ ਤੇ ਉਹ ਵੀ ਜੀਂਦੇ ਆ ਹਨਾ। ਮੇਰੀ ਤਾਂ ਫਿਰ ਵੀ ਚਲੋ ਮੰਮੀ ਹੈਗੀ ਆ, ਪਰ ਅਸੀਂ ਘਰ ਦੇ ਸੱਤ ਜੀ ਸੀ, ਡੈਡੀ, ਦਾਦੀ, ਮੰਮੀ ਤੇ ਅਸੀਂ ਚਾਰ
ਨਾਲੇ ਦੋਸਤੋ Deep Sardarni ਨੇ ਸਾਰੇ ਹੀ ਗੱਲਬਾਤਾਂ ਕੀਤੀਆਂ, ਕਿੱਦਾਂ ਉਸ ਦੇ ਭਰਾ ਦੀ ਮੌਤ ਹੋਈ, ਭੈਣ ਦੀ ਮੌਤ ਹੋਈ ਤੇ ਡੈਡੀ ਦੀ ਮੌਤ ਵੀ ਹੋਈ ਸੀ, ਉਸ ਬਾਰੇ ਵੀ ਗੱਲਬਾਤ ਕੀਤੀ।
ਭੈਣ ਭਰਾ। ਚਾਰ ਭੈਣ ਭਰਾਵਾਂ ਦੇ ਵਿੱਚ ਜਦੋਂ ਮੈਂ ਇਕੱਲੀ ਰਹਿ ਗਈ ਹੈ ਨਾ, ਪਹਿਲਾਂ ਮੇਰੀ ਭੈਣ ਸੀ, ਚਲੋ ਉਹ ਛੋਟੀ ਸੀਗੀ ਹੈ ਨਾ, ਉਹਨੂੰ ਫੀਵਰ ਹੋਇਆ, ਚਲੋ ਉਹਦੀ ਡੈਥ ਹੋ ਗਈ ਨਾ। ਮਤਲਬ ਉਹ ਮੇਰੀ ਮੰਮੀ, ਸਾਡਾ, ਮੇਰੀ ਮੰਮੀ ਨੂੰ ਦਾ ਪਹਿਲਾ ਬੱਚਾ ਸੀਗਾ ਤੇ ਉਹਦੀ ਡੈਥ ਹੋ ਗਈ ਨਾ। ਮੇਰਾ ਭਰਾ ਹੋਇਆ ਜਿਹੜਾ ਹੁਣ ਛੱਡ ਕੇ ਗਿਆ ਸਾਨੂੰ, ਉਹ ਹੋਇਆ ਤੇ ਫਿਰ ਮੈਂ ਹੋਈ, ਫਿਰ ਮੇਰਾ ਇੱਕ ਛੋਟਾ ਭਰਾ ਹੋਇਆ। ਚਾਰ ਭੈਣ ਭਰਾਵਾਂ ਦੇ ਵਿੱਚ ਜਦੋਂ ਮੈਂ ਇਕੱਲੀ ਰਹਿ ਗਈ, ਕੰਧਾਂ 'ਚ ਵੱਜਣ ਨੂੰ ਦੁੱਖ ਤੇ ਬਹੁਤ ਹੁੰਦਾ ਵਾ। ਰੋ ਵੀ ਲੈਂਦੀ ਹਾਂ, ਚੁੱਪ ਵੀ ਕਰ ਜਾਂਦੀ ਹਾਂ, ਖਾ ਪੀ ਲਈਦਾ, ਹੱਸ ਖੇਡ ਲਈਦਾ ਵਾ। ਪਰ ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸਦੀ ਹਾਂ, ਪਤਾ ਨਹੀਂ ਉਹ ਕਿੱਧਰ ਨੂੰ ਕਿੱਧਰ ਨੂੰ ਜਾ ਰਹੀਆਂ ਕਿ ਨਾ। ਸ਼ਾਇਦ ਮੈਂ ਮੈਂ ਸੱਚੀ ਮਾਫੀ ਮੰਗਦੀ ਹਾਂ ਤੁਹਾਡੇ ਤੋਂ ਕਿ ਮੈਂ ਵੀਡੀਓ ਬਣਾ ਰਹੀ ਹਾਂ, ਪਰ ਮੈਂ ਵੀਡੀਓ ਬਣਾਵਾਂਗੀ, ਮਤਲਬ ਮੈਂ ਘੁੱਟ ਘੁੱਟ ਕੇ ਜੀਣਾ ਨਹੀਂ ਚਾਹੁੰਦੀ ਹੈਗੀ। ਮੈਂ ਆਪਣੇ ਆਪ ਨੂੰ ਤੁਹਾਡੇ ਨਾਲ ਜੋੜਨਾ ਚਾਹੁੰਦੀ ਹਾਂ ਵਾਪਿਸ ਤੋਂ। ਮੈਂ ਮੈਂ ਫਿਰ ਹੱਸਣਾ ਖੇਡਣਾ ਚਾਹੁੰਦੀ ਹਾਂ, ਪਰ ਮੈਂ ਪਤਾ ਨਹੀਂ ਹੱਸ ਖੇਡ ਪਾਊਂਗੀ ਕਿ ਨਹੀਂ, ਪਰ ਮੈਂ ਹੱਸਣਾ ਖੇਡਣਾ ਚਾਹੁੰਦੀ ਹਾਂ ਫਿਰ ਤੋਂ। ਮੈਂ ਮੈਂ ਉਵੇਂ ਦੀ ਬਣਨਾ ਚਾਹੁੰਦੀ। ਮੈਂ ਕਿੰਨੀ ਫਨੀ ਹੁੰਦੀ ਸੀ, ਮੈਂ ਗੱਲ ਗੱਲ 'ਤੇ ਸਾਰਿਆਂ ਨੂੰ ਹਸਾ ਦਿੰਦੀ ਸੀ ਮੈਂ ਨਾ। ਮੈਂ ਮਤਲਬ ਮੈਂ ਫਿਰ ਵਾਪਿਸ ਉੱਦਾਂ ਦੀ ਬਣਨਾ। ਮੈਂ ਆਹ ਘੁੱਟ ਘੁੱਟ ਕੇ ਰੋਣਾ ਨਹੀਂ ਹੈਗਾ। ਮੈਂ ਬਹੁਤ ਰੋਈ ਹਾਂ, ਮੈਂ ਸ਼ੁਰੂ ਤੋਂ ਮਤਲਬ।
ਰੱਬ ਦੋਸਤੋ Deep Sardarni ਨੂੰ ਤੰਦਰੁਸਤੀ ਬਖਸ਼ੇ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਵਧੀਆ ਲੱਗੇ ਕਮੈਂਟ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।